ਸਨ 74 ਦੇ ਵਿੱਚ ਟਰੈਕਟਰ ਵੀ ਸੀ, ਟਰਾਲੀ ਵੀ ਸੀ, ਮਾਲ ਡੰਗਰ ਵੀ ਸੀ, ਸਾਰਾ ਕੁਛ ਸੀ। ਅਸੀਂ ਇੱਥੋਂ ਜ਼ਮੀਨ ਵੇਚ ਕੇ ਚਲੇ ਗਏ ਯੂਪੀ 'ਚ, ਜ਼ਿਲ੍ਹਾ ਸੀਤਾਪੁਰ। ਜੇ ਮਹਾਰਾਜ ਗੁਰੂ ਗੋਬਿੰਦ ਸਿੰਘ ਤੇ ਇੰਨੀਆਂ ਮੁਸੀਬਤਾਂ ਆਈਆਂ ਤੇ ਅਸੀਂ ਤੇ ਕੁਛ ਵੀ ਨਹੀਂ ਗੇ। ਨਾ ਤੇ ਬੁਢੇਪਾ ਹੀ ਪੈਨਸ਼ਨ ਲੱਗੀ ਆ, ਕਈ ਵਾਰ ਕਾਗਜ਼ ਦਿੱਤੇ ਆ, ਨਾ ਆਪਣਾ ਉਹ ਵਿਕਲਾਂਗ ਪੈਨਸ਼ਨ ਹੀ ਲੱਗੀ ਆ। ਧੋਖਾ ਜਦੋਂ ਕੀਤਾ, 58 ਕਿੱਲਿਆਂ ਪੈਲੀ ਦੇ ਵਿੱਚੋਂ 42 ਕਿੱਲੇ ਸਰਕਾਰ ਨੇ ਜ਼ਮੀਨ ਜਿਹੜੀ ਆਪਣੇ ਕਬਜ਼ੇ 'ਚ ਲੈ ਕੇ ਹਰੀਜਨਾਂ ਦੇ ਪੱਟੇ ਬਣਾ ਤੇ, 16 ਕਿੱਲੇ ਪੈਲੀ ਸਾਡੀ ਰਹਿ ਗਈ, ਜਿਹਦੇ ਵਿੱਚੋਂ ਚਾਰ ਭਰਾ ਹਾਂ, 4-4 ਕਿੱਲੇ ਆਈ। ਉਦੋਂ ਬਾਅਦ ਦੇ ਵਿੱਚ ਐਕਸੀਡੈਂਟ ਮੇਰਾ 1986 ਦੇ ਵਿੱਚ ਐਕਸੀਡੈਂਟ ਹੋ ਜਾਂਦਾ ਆ। ਹਾਈ ਕੋਰਟ ਆਪਣਾ ਮੁਕੱਦਮੇ ਵੀ ਲੜੇ, ਪਰ ਨਹੀਂ, ਕੁਛ ਨਹੀਂ ਬਣਿਆ। ਇੰਦਰਾ ਕਾਂਡ ਦੇ ਵਿੱਚ ਘਰ-ਬਾਰ ਵੀ ਸੜ ਗਏ, ਪਰਿਵਾਰ ਬਚ ਗਿਆ, ਮਾਲ ਡੰਗਰ ਸੜ ਗਿਆ, ਘਰ-ਬਾਰ ਸੜ ਗਿਆ। ਇਹ ਸਾਨੂੰ ਕਰੀਬਨ ਕਰੀਬਨ 5-6 ਸਾਲ ਹੋ ਗਏ ਆ। ਬਾਕੀ ਇੱਥੇ ਸਾਨੂੰ ਸਾਲ ਹੋ ਗਿਆ। ਸਾਡੇ ਕੋਲ ਇੱਥੇ ਬਹੁਤ ਕੁਛ ਸੀ। ਸਨ 74 ਦੇ ਵਿੱਚ ਟਰੈਕਟਰ ਵੀ ਸੀ, ਟਰਾਲੀ ਵੀ ਸੀ, ਮਾਲ ਡੰਗਰ ਵੀ ਸੀ, ਸਾਰਾ ਕੁਛ ਸੀ। ਤੇ ਅਸੀਂ ਇੱਥੋਂ ਜ਼ਮੀਨ ਵੇਚ ਕੇ ਚਲੇ ਗਏ ਯੂਪੀ 'ਚ, ਜ਼ਿਲ੍ਹਾ ਸੀਤਾਪੁਰ, ਲਖਨਊ ਪਹਿਲਾਂ। ਉੱਥੇ ਜਾ ਕੇ ਜ਼ਮੀਨ ਲਈ 58 ਕਿੱਲੇ। 58 ਕਿੱਲੇ ਜ਼ਮੀਨ ਲਈ ਤੇ ਅਸੀਂ ਅਜੇ ਉਮਰ ਦੇ ਹੌਲੇ ਹਾਂ, ਸਾਨੂੰ ਪੂਰਾ ਜਾਣਕਾਰੀ ਨਹੀਂ ਸੀ। ਜਿਹੜੇ ਬੰਦੇ ਤੋਂ ਜ਼ਮੀਨ ਲਈ, ਉਹ ਪ੍ਰਤਾਪ ਸਿੰਘ ਉਹਦਾ ਨਾਂ ਸੀ, ਤੇ ਉਹਨੇ ਸਾਡੇ ਨਾਲ ਕੁਛ ਧੋਖਾ ਕੀਤਾ। ਧੋਖਾ ਜਦੋਂ ਕੀਤਾ, 58 ਕਿੱਲਿਆਂ ਪੈਲੀ ਦੇ ਵਿੱਚੋਂ 42 ਕਿੱਲੇ ਸਰਕਾਰ ਨੇ ਜ਼ਮੀਨ ਜਿਹੜੀ ਆਪਣੇ ਕਬਜ਼ੇ 'ਚ ਲੈ ਕੇ ਹਰੀਜਨਾਂ ਦੇ ਪੱਟੇ ਬਣਾ ਤੇ, 16 ਕਿੱਲੇ ਪੈਲੀ ਸਾਡੀ ਰਹਿ ਗਈ, ਜਿਹਦੇ ਵਿੱਚੋਂ ਚਾਰ ਭਰਾ ਹਾਂ, 4-4 ਕਿੱਲੇ ਆਈ। 4-4 ਕਿੱਲੇ ਆਈ। ਫਿਰ ਉਹਦੇ ਤੇ ਮੁਕੱਦਮਾ ਵੀ ਕੀਤਾ, ਹਾਈ ਕੋਰਟ ਆਪਣਾ ਮੁਕੱਦਮੇ ਵੀ ਲੜੇ, ਪਰ ਨਹੀਂ, ਕੁਛ ਨਹੀਂ ਬਣਿਆ। ਉਦੋਂ ਬਾਅਦ ਦੇ ਵਿੱਚ ਫਿਰ ਮੁਸੀਬਤ ਬਣੀ ਇੰਦਰਾ ਕਾਂਡ ਵਾਲੀ, ਤੇ ਇੰਦਰਾ ਕਾਂਡ ਦੇ ਵਿੱਚ ਘਰ-ਬਾਰ ਵੀ ਸੜ ਗਏ, ਪਰਿਵਾਰ ਬਚ ਗਿਆ, ਮਾਲ ਡੰਗਰ ਸੜ ਗਿਆ, ਘਰ-ਬਾਰ ਸੜ ਗਿਆ। ਫਿਰ ਉਦੋਂ ਬਾਅਦ ਦੇ ਵਿੱਚ ਐਕਸੀਡੈਂਟ ਮੇਰਾ 1986 ਦੇ ਵਿੱਚ ਐਕਸੀਡੈਂਟ ਹੋ ਜਾਂਦਾ ਆ। ਮੇਰੀ ਲੱਤ ਦਾ ਪੈਰ ਜਿਹੜਾ ਉਹ ਇੱਕ ਲੱਤ ਹੈ ਨਹੀਂ ਗੀ, ਆਹ ਸੱਜੀ ਲੱਤ ਮੇਰੀ ਨਹੀਂ ਗੀ ਹੈਗੀ। ਔਖਾ ਤੇ ਹੁੰਦਾ, ਫਿਰ ਕੀ ਕੀਤਾ ਜਾਵੇ? ਮਤਲਬ ਅੱਜ ਦੇ ਦਿਨਾਂ ਤੱਕ ਮਤਲਬ ਨਾ ਤੇ ਬੁਢੇਪਾ ਹੀ ਪੈਨਸ਼ਨ ਲੱਗੀ ਆ, ਕਈ ਵਾਰ ਕਾਗਜ਼ ਦਿੱਤੇ ਆ, ਨਾ ਆਪਣਾ ਉਹ ਵਿਕਲਾਂਗ ਪੈਨਸ਼ਨ ਹੀ ਲੱਗੀ ਆ। ਕਈ ਵਾਰਾਂ ਕਾਗਜ਼ ਦੇ ਚੁੱਕੇ ਆ। ਇਹ ਉਹਦੇ ਰੰਗ ਨੇ, ਮਾਲਕ ਦੇ ਰੰਗ ਨੇ। ਜੇ ਮਹਾਰਾਜ ਗੁਰੂ ਗੋਬਿੰਦ ਸਿੰਘ ਤੇ ਇੰਨੀਆਂ ਮੁਸੀਬਤਾਂ ਆਈਆਂ ਤੇ ਅਸੀਂ ਤੇ ਕੁਛ ਵੀ ਨਹੀਂ ਗੇ। ਉਹਨਾਂ ਤੇ ਕਿੱਡੀਆਂ ਵੱਡੀਆਂ ਮੁਸੀਬਤਾਂ ਆਈਆਂ ਤੇ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਜੇ ਮੰਨਾਂਗੇ ਤੇ ਕੋਈ ਗੱਲ ਨਹੀਂ, ਉਹ ਮੁਸੀਬਤ ਕੱਟਣ ਵਾਲਾ ਇਹਦੋਂ ਵੱਧ ਵੀ ਹੋ ਸਕਦੀ ਆ। ਘਰੇ ਜੀ ਸਾਰਾ ਪਰਿਵਾਰ ਹੀ ਆ, ਦੋ ਲੜਕੀਆਂ, ਦੋ ਲੜਕੇ ਆ। ਲੜਕੀ ਇੱਕ ਸੀਤਾਪੁਰ ਵਿਆਹੀ ਆ, ਇੱਕ ਸਹਾਰਨਪੁਰ ਵਿਆਹੀ ਆ। ਲੜਕੇ ਜਿਹੜੇ ਆ, ਉਹ ਇੱਕ ਸੀਤਾਪੁਰ ਵਿਆਹਿਆ, ਇੱਕ ਇੱਥੇ ਲੁਧਿਆਣੇ ਵਿਆਹਿਆ। ਅਸੀਂ ਜੀ ਆਪਣਾ 4 ਵਜੇ ਲਗਭਗ ਉੱਠ ਖਲੋਂਦੇ ਆ। 4 ਵਜੇ ਤੋਂ ਫਿਰ ਰਾਤ ਦੇ 11 ਵੱਜ ਜਾਂਦੇ ਆਪਣਾ।
ਜਾਂ ਫਿਰ ਚੋਰੀ ਕਰਨ ਲੱਗ ਪਈਏ। ਚੋਰੀ ਕਰਨ ਲੱਗ ਪਈਏ, ਫਿਰ ਕੁਛ ਮਿਲ ਸਕਦਾ। ਕਿਉਂ ਜੀ? ਹਾਂ। ਫਿਰ ਆਪਣੀ ਜਾਂ ਮਿਹਨਤ ਕਰਾਂਗੇ ਤੇ ਫਿਰ ਰੋਟੀ ਮਿਲ ਸਕਦੀ ਆ। ਸਾਨੂੰ ਉਹਨੇ ਮਾਲਕ ਨੇ ਹਿੰਮਤ ਦਿੱਤੀ ਆ ਤੇ ਕੀਤੀ ਉਹਨੇ ਆ। ਉਹ ਮਾਲਕ ਦੀ ਮਰਜ਼ੀ ਆ, ਉਹ ਆਪਣਾ ਉਹਨੇ ਹਿੰਮਤ ਦਿੱਤੀ ਆ ਤੇ ਕਰਨ ਡਏ ਆ।